ਜਥੇਦਾਰ ਜਗਤਾਰ ਸਿੰਘ ਹਵਾਰਾ ਦਾ ਜੀਵਨ ਦੱਸ ਰਹੇ ਹੋ।
ਹਾਂਜੀ ਹਾਂਜੀ।
ਇੰਨੀ ਜ਼ਿਆਦਾ ਕਸਟਡੀ ਦੇ ਵਿੱਚ ਰਹਿਣ ਦੇ ਬਾਵਜੂਦ ਵੀ ਸਖਤ ਕਹਿ ਲਈਏ, ਸਖਤ ਸਜ਼ਾਵਾ, ਇਹ ਕਹਿ ਲਈਏ ਕਾਲਾ ਪਾਣੀ ਦੀ ਸਜ਼ਾ ਹੀ ਹੋ ਗਈ ਇੱਕ ਹਿਸਾਬ ਦੀ।
ਹਾਂਜੀ ਹਾਂ, ਸਖਤ। ਬਿਲਕੁਲ ਬਿਲਕੁਲ, ਤੁਹਾਨੂੰ ਦੱਸਿਓ ਉੱਥੇ ਜੀ।
ਸਾਰੇ ਪਾਸੇ ਹਨੇਰੇ ਹੀ ਹਨੇਰਾ, ਦਿਖਦਾ ਕੱਖ ਨਹੀਂਗਾ ਤੇ ਲਾਗੇ ਕੋਈ ਬੰਦਾ ਨਹੀਂਗਾ ਤੇ ਸੂਰਜ ਵੇਖਣ ਨਹੀਂ ਦੇਣਾ ਉਹਨਾਂ ਨੂੰ ਕਦੀ।
ਬਿਲਕੁਲ, ਹਾਂਜੀ ਹਾਂ, ਬੰਦਾ ਨਹੀਂ, ਰੋਟੀ ਪਾਣੀ ਕੋਈ ਕੰਮ ਦਾ ਨਹੀਂ, ਸੁੱਕੀਆਂ ਰੋਟੀਆਂ, ਸੁੱਕੀਆਂ ਰੋਟੀਆਂ ਜੀ, ਪਾਣੀ ਵਾਲੀ ਦਾਲ ਹੋਈ ਜੀ, ਤੇ ਉਹਨੂੰ ਖਾ ਕੇ ਗੁਜ਼ਾਰਾ ਕਰ ਰਹੇ ਆ, ਵਰਜਿਸ਼ ਕਰਦੇ ਆ, ਸੋਹਣੇ ਸਰੀਰ ਫਿੱਟ ਰੱਖਿਆ ਵਾ ਆਪਣਾ। ਜਦੋਂ ਦੂਰੋਂ ਚੱਲ ਕੇ ਵੀ ਆਉਂਦੇ ਆ, ਕੋਈ ਚੀਤਾ ਆ ਰਿਹਾ ਐਂ ਲੱਗ ਰਿਹਾ ਹਾਂਜੀ। ਅੱਛਾ, ਸਾਨੂੰ ਨਾ ਐਨਰਜੀ ਮਿਲ ਜਾਂਦੀ ਹੈ। ਜਿੱਦਣ ਮੇਰਾ ਕੋਈ ਮਨ ਡੋਲਦਾ, ਕੋਈ ਮਨ ਸੌ ਗੱਲਾਂ ਹੋ ਜਾਂਦੀਆਂ, ਖੁਦ ਬੈਠੇ ਮੋਰਚੇ ਜਾਂ ਫਿਰ ਮੈਂ ਭੱਜ ਲੈਣਾ ਉੱਧਰ ਨੂੰ ਸਿੱਧਾ ਹੀ। ਤੇ ਜਿਹਨੇ ਕਹਿੰਦੇ ਨਾ, ਫਿਰ ਮੇਰੇ ਪਰਿਵਾਰ ਹੀ ਮੈਨੂੰ ਕਹਿੰਦਾ ਲਵਾਏ ਗਲੂਕੋਸ, ਮੈਂ ਬਿਲਕੁਲ ਸਾਨੂੰ ਗਲੂਕੋਸ ਮਿਲ ਜਾਂਦਾ ਸੀ ਮਹੀਨੇ ਜੋਗੇ, ਮੈਂ ਹੋ ਜਾਂਦਾ। ਮੈਂ ਸੱਚੀ ਗੱਲ ਦੱਸਦਾ ਜੀ, ਮੈਂ ਉਹਨਾਂ ਨੂੰ, ਅੱਛਾ ਉਹਨਾਂ ਨੂੰ ਮਿਲ ਕੇ ਚਾਹੇ ਮੈਨੂੰ ਕੁਛ ਕਹਿਣ ਨਾ ਕਹਿਣ, ਪਰ ਮੈਂ ਉਹਨਾਂ ਨੂੰ ਦੱਸਣ ਕਰਕੇ ਹੀ ਮੈਂ ਨਾ ਤੇ ਮੇਰਾ ਮਨ ਉਹ ਹੋ ਜਾਂਦਾ ਤੇ ਬਹੁਤ।
ਇੱਕ ਔਰਾ ਉਹਨਾਂ ਦਾ ਹੈ ਜਾਂ ਬਿਲਕੁਲ ਪੋਜ਼ਿਟਿਵ ਆ, ਨੈਗੇਟਿਵ ਹੈ ਨਹੀਂ, ਢਹਿੰਦੀ ਕਲਾ 'ਚ ਕਦੀ ਜਾਂਦੇ ਨਹੀਂਗੇ।
ਹਾਂ, ਨਾ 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 ਜੀ ਨਾ, ਕਦੇ ਵੀ ਨਹੀਂ, ਕਦੇ ਵੀ ਨਹੀਂ, ਬਿਲਕੁਲ ਕਦੇ ਵੀ ਨਹੀਂ। ਦੇਖੋ ਜਿਵੇਂ ਅਸੀਂ ਸੁਣਦੇ ਹੁੰਦੇ ਸੀ ਪਹਿਲਾਂ ਜਦੋਂ,
ਉਹਨਾਂ ਦੀ ਜੇਲ੍ਹਾਂ ਦੇ ਵਿੱਚ ਕੈਮਰੇ ਲੱਗੇ ਹੋਏ ਆ।
ਬਿਲਕੁਲ ਜੀ,
ਅੱਛਾ, ਜਿੱਦਾਂ ਉਹ ਜਿੱਥੇ ਰਹਿ ਰਹੇ ਆ, ਜੇ ਬਾਥਰੂਮ ਟਾਇਲਟ 'ਚ ਕੈਮਰੇ ਲੱਗੇ ਆ।
ਸਾਰੇ ਪਾਸੇ ਲੱਗੇ। ਤੁਹਾਨੂੰ ਸ਼ਾਇਦ ਪਤਾ ਹੋਵੇ, ਹਰਜਿੰਦਰ ਸਿੰਘ ਹੋਣੀ, ਜਿੰਦੇ ਹੋਣੀ, ਸੁੱਖੇ ਹੋਣੀ ਰਹੇ ਆ ਕਿੰਨੇ ਸਾਲ ਪਹਿਲਾਂ, ਉਹਨਾਂ ਫਾਂਸੀ ਹੋ ਚੁੱਕੀ ਹੈ।
ਹਾਂ ਹਾਂ
ਉਹ ਉਹਨਾਂ ਦੀ ਜੇਲ੍ਹ ਪੂਨੇ ਜੇਲ੍ਹ ਸੀ, ਅਰੋੜਾ ਜੇਲ੍ਹ ਕੰਨੇ ਪੂਨਾ ਜੇਲ੍ਹ ਹੈ।
ਹਾਂ, ਬਿਲਕੁਲ।
ਉਹ ਜਦੋਂ ਉਹ ਪੁਰਾਣੇ ਸਮੇਂ 'ਚ ਹਾਂ, ਜਦੋਂ ਮਾਰ ਕੇ ਉੱਥੇ ਜਿਹੜੀ ਜੇਲ੍ਹ ਸੀ ਉੱਥੇ ਕੈਮਰਾ ਲੱਗਿਆ।
ਜਨਰਲ ਵੈਦੇ ਉੱਥੇ ਮਲਾਏ ਪੁਣੇ ਉਹਨਾਂ ਨੇ।
ਦੇਖੋ ਕਿੰਨੇ ਸਾਲ ਪੁਰਾਣਾ, ਤੋਂ 20-25 ਸਾਲ ਪੁਰਾਣੀ ਗੱਲ ਹੈ। ਕੈਮਰੇ ਨਹੀਂ, ਕੈਮਰੇ ਲੱਗੇ ਹੁੰਦੇ ਜੀ, ਕੈਮਰੇ ਦਾ ਕੋਈ ਉਹਨਾਂ ਚੋਂ ਤੁਹਾਨੂੰ ਜਿੰਦੇ ਤੁਸੀਂ ਸਟੋਰੀ ਪੜ੍ਹ ਲਓ, ਉਹਦੇ ਚ ਆਉਂਦਾ, ਉਹਨਾਂ ਦੀ ਸਟੋਰੀ ਚ ਆਉਂਦਾ ਉਹਨੇ, ਹਾਂ ਉਹਦੇ ਚ ਆਉਂਦਾ ਕੈਮਰੇ ਲੱਗੇ, ਪਰ ਕਿਉਂਕਿ ਉਹਨਾਂ ਨੇ ਕੈਮਰੇ ਤੋੜੇ ਸੀ ਇੱਕ ਵਾਰੀ, ਕੋਈ ਡਿਮਾਂਡ ਸੀ ਉਹ ਜਿੰਦੇ ਸੁੱਖੇ ਦੀ, ਉਹਨਾਂ ਨੇ ਨਹੀਂ ਮੰਨੇ, ਕਹਿੰਦਾ ਤੁਹਾਡਾ ਨੁਕਸਾਨ ਕਰਾਂਗੇ, ਕਹਿੰਦਾ ਕੀ ਕਰੋਗੇ, ਕੈਮਰੇ ਤੋੜਤੇ ਸੀ।
ਅੱਛਾ, ਹਾਂ ਹਾਂ ਜੀ, ਜੇਲ੍ਹ ਚਿੱਠੀਆਂ 'ਚ।
ਕੈਮਰੇ ਵੀ ਸਾਰੇ ਪਾਸੇ ਹੋਣੇ, ਐ ਨਹੀਂ ਹੋ ਗਿਆ ਵੀ ਇੱਧਰ ਉੱਧਰ ਬਾਤ ਸਭ ਪਾਸੇ। ਹਾਂ ਹਾਂ ਹਾਂ, ਬਿਲਕੁਲ ਬਿਲਕੁਲ, ਜਿੱਥੇ ਅਸੀਂ ਮੁਲਾਕਾਤ ਕਰਨੇ ਆ ਸਾਡੇ ਪਿੱਛੇ ਵੱਡੇ ਕੈਮਰੇ, ਜਿਹੜੇ ਅੰਦਰਲੇ ਪਾਸੇ ਉਹ ਖੜੇ ਹੁੰਦੇ ਆ, ਉੱਧਰ 4-5 ਕੈਮਰੇ।
ਜਿੱਥੇ ਡਿਊਟੀ 'ਚ ਬਹਿੰਦੇ ਉੱਥੇ ਵੀ ਹੈਗੇ ਆ। ਅੱਛਾ, ਉਹ ਤੁਹਾਡੇ ਨਾਲ ਜਦੋਂ ਮੁਲਾਕਾਤ ਕਰਦੇ ਤੁਸੀਂ ਇਕੱਲੇ ਨਹੀਂ ਕਰ ਸਕਦੇ?
ਨਹੀਂ ਨਹੀਂ, ਮੈਂ ਹੁੰਦਾ ਇਕੱਲਾ ਹੀ ਮੈਂ ਜੀ।
ਨਹੀਂ ਨਹੀਂ, ਉਹ ਜਦੋਂ ਭਾਈ ਸਾਹਿਬ ਦੇ ਨਾਲ ਉਹਨਾਂ ਨਾਲ ਪਿੱਛੇ ਉਹਨਾਂ ਦੀ ਕਸਟਡੀ ਖੜੀ ਹੁੰਦੀ ਹੈ ਪੁਲਿਸ।
ਹਾਂ ਹਾਂਜੀ, ਨਹੀਂ ਨਹੀਂ, ਉਹ ਗੇੜਾ ਗੂੜਾ ਮਾਰ ਲੈਂਦੇ ਉਹ ਹੈ।
ਹਾਂ ਹਾਂ
ਐਕਚੁਅਲੀ ਉਹ ਪਿਛਲੇ ਬੰਦ ਕਮਰੇ 'ਚ ਹੁੰਦੇ ਆ, ਠੀਕ ਹੈ, ਵਿਚਕਾਰ ਸ਼ੀਸ਼ਾ ਹੁੰਦਾ ਜੀ, ਤੇ ਜਿਹੜੇ ਪੁਰਾਣੇ ਟੈਲੀਫੋਨ ਹੁੰਦੇ ਆ ਘੁਮਾਉਣ ਵਾਲੇ ਸੀ, ਹੈ ਨੀ, ਉਹ ਚੱਕਦੇ ਆ, ਉਹਦੇ ਨਾਲ ਗੱਲ ਹੁੰਦੀ ਸਾਡੀ, ਵਿਚਕਾਰ ਸ਼ੀਸ਼ਾ ਤੇ ਸਾਡੇ ਪਿੱਛੇ ਸਿਕਿਉਰਿਟੀ ਵਾਲੇ ਖੜੇ ਹੁੰਦੇ ਆ, ਬਾਹਰ ਤਾਂ ਹੋਣੀ ਆ।
ਜੀ ਜੀ, ਹਾਂ ਹਾਂ।
ਉਹ ਇੰਨੀ ਟਾਈਟ ਸਿਕਿਉਰਿਟੀ ਆ ਉਸ ਜੇਲ੍ਹ ਮੰਡੌਲੀ ਦੀ, ਜਿਹੜਾ ਉੱਥੇ ਪੁਲਿਸ ਅਫਸਰ ਨੇ ਡਿਊਟੀ ਤੇ ਵੀ ਆਉਣਾ ਨਾ ਜੀ, ਉਹਦੀ ਵੀ ਚੈਕਿੰਗ ਹੋਣੀ ਆ, ਸਾਡੀ ਤਾਂ ਹੋਣੀ ਹੋਣੀ ਆ, ਸਾਨੂੰ 4 ਵਾਰ ਚੈੱਕ ਕੀਤਾ ਜਾਂਦਾ ਉੱਥੇ। ਤੇ ਬਾਕੀ ਆਸੇ ਪਾਸੇ ਤੋਂ ਉਹਨਾਂ ਦੀ ਸਿਕਿਉਰਿਟੀ ਲਾਈਨ ਲਾਈ ਹੋਈ ਹੈ, ਜੋ ਵੀ ਹੁੰਦਾ ਸਰਕਲ ਬਣਾਇਆ ਹੁੰਦਾ। ਦੇਖੋ ਜਿਹੜਾ ਡਿਊਟੀ ਦੇ ਰਿਹਾ ਤਾਂ ਤਲਾਸ਼ੀ ਉਹਦੀ ਵੀ ਹੁੰਦੀ ਹੈ ਜੀ। ਹਾਂਜੀ,
ਲਾਸਟ ਵਾਰ ਜਦੋਂ ਮਿਲੇ ਉਹ ਕੀ ਸੰਦੇਸ਼ ਦਿੱਤਾ ਜਥੇਦਾਰ ਨੂੰ?
ਆਈ ਵਾਰ ਚੜ੍ਹਦੀਕਲਾ ਜੀ, ਕਹਿੰਦੇ ਕੋਈ ਗੱਲ ਨਹੀਂ, ਕਹਿੰਦਾ ਉਤਰਾਅ ਚੜ੍ਹਾਅ ਸਾਡੇ ਮਾਈ ਮਾਰ ਕੇ ਮਨ ਖਰਾਬ ਹੋ ਜਾਂਦਾ, ਇੱਥੇ ਕੋਈ ਗੱਲ ਹੋ ਜਾਂਦੀ ਹੈ। ਹਾਂਜੀ, ਹੁਣ ਜਿਵੇਂ ਆਰਡਰ ਆ ਗਿਆ 18 ਤਰੀਕ ਵਾਲਾ ਜੀ ਵੀ ਖਾਲੀ ਕਰੋ, ਤੇ ਦੂਜਾ ਸਿੰਘ ਗਿਆ ਸੀ, ਉਹਨਾਂ ਨੂੰ ਜਦ ਕਹਿੰਦਾ ਬਾਬਾ ਜੀ ਕਹਿੰਦੇ ਚੜ੍ਹਦੀਕਲਾ ਰਹੋ, ਅੱਛਾ, ਉਹ ਵੀ ਬੜੇ ਇੰਪ੍ਰੈਸਿਵ ਹੈ ਜੇਲ੍ਹ ਵਾਲੇ ਵੀ। ਮੈਂ ਤਿਹਾੜ ਜੇਲ੍ਹ 'ਚ ਵੀ ਜਾਂਦਾ ਰਿਹਾ। ਉਹ ਅਗਲਾ ਦੇਖਦਾ, ਯਾਰ ਇਹ ਤੇ ਬੰਦਾ ਕਹਿੰਦਾ ਰੱਬ ਦਾ ਨਾਮ ਜਪਦਾ, ਜਦੋਂ ਟਾਈਮ ਮਿਲਿਆ ਉਹਨੂੰ ਚੌਂਕੜਾ ਮਾਰ ਕੇ ਬਹਿ ਜਾਣਾ, ਵਾਹਿਗੁਰੂ ਵਾਹਿਗੁਰੂ, ਨਹੀਂ ਤਾਂ ਪਿੱਠ ਲਾ ਕੇ ਬਹਿ ਜਾਣਾ, ਕਈ ਵਾਰ ਨਹੀਂ ਬੈਠ ਸਕਦੇ। ਹਾਂ।
ਰੀੜ੍ਹ ਦੀ ਹੱਡੀ ਦੀ ਪ੍ਰੋਬਲਮ ਹਾਲੇ ਹੈਗੀ ਹੈ?
ਹੈਗੀ, ਹੈਗੀ, ਹੈਗੀ। ਦੱਸਦੇ ਨਹੀਂ, ਕਿਤੇ ਕਿਤੇ ਦੱਸ ਦਿੰਦੇ ਆ, ਫਿਰ ਪੁੱਛ ਲਈਦਾ ਨਾ ਇਸ ਤਰੀਕੇ ਦੇ ਨਾਲ, ਉਹ ਤਾਂ ਦੱਸਦਾ।
ਅੱਛਾ, ਆਪ ਦੱਸਦੇ ਨਹੀਂ ਹੈਗੇ?
ਨਾ ਜੀ ਨਾ, ਆਪ ਤਾਂ ਕਿਤੇ ਪੁੱਛਣ ਤੇ ਵੀ ਨੀ ਦੱਸਦੇ।